ਮਹਾ ਵਿੱਚ ਪਾਇਆ ਲਾਲ ਰੰਗ ਦਾ ਚੂੜਾ ਵਗਾ ਕੇ ਮਾਰਿਆ ਤੇ ਨਾਲ ਹੀ ਸਿਰ ਤੇ ਲਈ ਫੁਲਕਾਰੀ ਵੀ ਸੁੱਟ ਦਿੱਤੀ ਤਾਂ ਦਾਦਾ ਜੀ ਇਹ ਕਿ ਜਿਹੜੀ ਸਕਰੀਨ ਦੇ ਉੱਤੇ ਕੁੜੀ ਦੇਖ ਰਹੇ ਹੋ ਤੇ ਵਿਆਹ ਵਾਲਾ ਚੂੜਾ ਪਾਇਆ ਹੋਇਆ ਤਾਂ ਦਾਦਾ ਜੀ ਇਹ ਕਿ ਇਸ ਦੇ ਪ੍ਰੇਮੀ ਨੇ ਐਨ ਮੌਕੇ ਤੇ ਆ ਕੇ ਇਸ ਦੇ ਨਾਲ ਧੋਖਾ ਕਰ ਦਿੱਤਾ ਇਹ ਤਾਂ ਆਪਣੇ ਪ੍ਰੇਮੀ ਨੂੰ ਉਡੀਕਦੀ ਰਹੀ ਕਿ ਕਦੋਂ ਉਹ ਲਾੜਾ ਬਣ ਕੇ ਆਵੇਗਾ ਤੇ ਉਸ ਨੂੰ ਵਿਆਹ ਕੇ ਲੈ ਜਾਵੇਗਾ ਪਰ ਜਦੋਂ ਪਤਾ ਲੱਗਿਆ ਕੀ ਜਿਆ ਪ੍ਰੇਮੀ ਤਾਂ ਇਸ ਨੂੰ ਧੋਖਾ ਦੇ ਕੇ ਫਰਾਰ ਹੋ ਗਿਆ ਤਾਂ ਇਹਨਾਂ ਦੇ ਹੋਸ਼ ਉਡ ਗਏ ਮਾਮਲਾ ਅਮ੍ਰਿਤਸਰ ਦੇ ਸੁਲਤਾਨ ਵਿੰਡ ਥਾਣੇ ਦੇ ਸੁਲਤਾਨ ਵਿੰਡ ਪੱਤੀ ਇਲਾਕੇ ਤੋਂ ਸਾਹਮਣੇ ਆਇਆ ਜਿੱਥੇ ਕਿ ਚਰਚ ਦੇ ਵਿੱਚ ਇਹਨਾਂ ਦੋਵੇਂ ਮੁੰਡੇ ਤੇ ਕੁੜੀ ਦੀਆਂ ਅੱਖਾਂ ਚਾਰ ਹੋ ਜਾਂਦੀਆਂ ਨੇ ਤੇ ਉਸ ਤੋਂ ਬਾਅਦ ਗੱਲ ਵਿਆਹ ਤੱਕ ਪਹੁੰਚ ਜਾਂਦੀ ਹੈ ਪਰ ਕੁੜੀ ਤਾਂ ਵਿਆਹ ਵਾਲਾ ਪੂਰਾ ਤਿਆਰ ਹੋ ਕੇ ਪੂਰਾ ਮੇਕਅਪ ਕਰਕੇ ਬੈਠੀ ਸੀ ਪਰ ਮੌਕੇ ਤੇ ਲਾੜਾ ਨਾ ਪਹੁੰਚਿਆ ਉਹ ਚੱਚਾ ਚਾਹੁੰਦੇ ਸੀ ਮੈਂ ਵੀ ਚੱਚੇ ਜਾਨੀ ਸੀ ਪਹਿਲਾਂ ਉਹ ਇੱਥੇ ਕੰਮ ਸਿੱਖਦੇ ਸੀ ਝੂੜੇ ਦਾ ਤੇ ਇਦਾਂ ਹੀ ਹੁੰਦੇ ਸੀ ਤੇ ਮੈਂ ਵੀ ਜਾਂਦੀ ਹੁੰਨੀ ਸੀ ਤੇ ਜਦੋਂ ਵੀ ਉਹਨੇ ਜਦੋਂ ਉਹਨੇ ਮੈਨੂੰ ਵੇਖਿਆ ਤੇ ਉਹ ਕਹਿੰਦਾ ਸਹੀ ਮੈਂ ਤੈਨ ਮੈਂ ਤੈਨ ਬਹੁਤ ਪਿਆਰ ਕਰਦਾ ਤੇ ਮੈਂ ਕਹਾ ਮੈਂ ਤੈਨ ਪਿਆਰ ਨਹੀਂ ਕਰਦੀ ਤੇ ਇਦਾਂ ਮੇਰੇ ਪਿੱਛੇ ਆਉਣਾ ਮੈਂ ਸਕੂਲ ਜਾਣਾ ਮੇਰੇ ਪਿੱਛੇ ਆਉਣਾ ਮੈਂ ਪੇਪਰ ਦੇਣ ਜਾਣਾ ਮੇਰੇ ਪਿੱਛੇ ਆ ਜਾਣਾ ਤੇ ਮੈਨੂੰ ਗੁੱਸਾ ਚੜਨਾ ਮੈਂ ਆਪਣੀ ਮੰਮੀ ਨੂੰ ਵੀ ਦੱਸਣ ਦੀ ਬੜੀ ਕੋਸ਼ਿਸ਼ ਕੀਤੀ ਨੇ ਮੈਨੂੰ ਦੱਸਣ ਨਹੀਂ ਦੇਣਾ ਇਨੇ ਕਹਣਾ ਮੈਂ ਤੇਨਾ ਵਿਆਹ ਕਰਾਉਣਾ ਮੈਂ ਤੂੰ ਮੇਨਾ ਮੇਰੇ ਨਾਲ ਗੱਲਬਾਤ ਕਰ ਇਦਾਂ ਮੈਂ ਕਹਿਆ ਨਹੀਂ ਮੈਂ ਤੇਨਾ ਗੱਲਬਾਤ ਕਰਨੀ ਤੂੰ ਮੈਂ ਮੈਨੂੰ ਤੇ ਤੇ ਯਕੀਨ ਨਹੀਂ ਆ ਇਨੇ ਤਾਂ ਵੀ ਮੈਨੂੰ ਆਪਣੇ ਪਿਆਰ ਚ ਫਸਾ ਕੇ ਆਪਣੇ ਆਪਣੇ ਨਾਲ ਵਿਆਹ ਕਰਾਉਂਦਾ ਮੈਨੂੰ ਝੂਠੇ ਲਾਰੇ ਲਾਏ ਝੂਠੇ ਵਾਦੇ ਵੀ ਕੀਤੇ ਮੇਨਾ ਕਿ ਮੈਂ ਤੇਨਾ ਵਿਆਹ ਕਰਾਉਣਾ ਕਿ ਮੈਂ ਪੰਜ ਸਾਲਾਂ ਬਾਅਦ ਪੱਕਾ ਤੇਨਾ ਵਿਆਹ ਵਿਆਹ ਕਰਾਉਣਾ ਵਾ ਤੇ ਅੱਜ ਉਹ ਵਿਆਹ ਦੀ ਤਰੀਕ ਰੱਖ ਕੇ ਵਿਆਹ ਤੋਂ ਵੀ ਮੁੱਕਰ ਗਿਆ ਸਾਡੇ ਘਰੇ ਆਣ ਜਾਣ ਉਹ ਚਰਚਾ ਚੰਦੇ ਸੀ ਤੇ ਅਸੀਂ ਵੀ ਜਾਂਦੇ ਸੀ ਆਈਨੇ ਹੀ ਜਾਣੇ ਉਹ ਹੁੰਦੇ ਹੁੰਦੇ ਸੀ ਤੇ ਇਸ ਤਰ੍ਹਾਂ ਮੈਂ ਵੀ ਜਾਣ ਲੱਗੀ ਤੇ ਮੇਰੀ ਮੰਮਾ ਵੀ ਜਾਣ ਲੱਗ ਪਈ ਹੌਲੀ ਹੌਲੀ ਨਹੀਂ ਚਰਚੇ ਚ ਤੇ ਚਰਚੇ ਚ ਜਾਂਦੇ ਜਾਂਦੇ ਫਿਰ ਉਹ ਹੌਲੀ ਹੌਲੀ ਸਾਡੇ ਘਰੇ ਆਉਣ ਦੇ ਪੇ ਅਸੀਂ ਵੀ ਜਾਣ ਦੇ ਪੇ ਤੇ ਮੇਲ ਮਲਾਪ ਹੋ ਗਿਆ ਤੇ ਇਦਾਂ ਉਹ ਬਾਅਦ ਵਿੱਚ ਮੈਂ ਪਾਸਟਰ ਜੀ ਨੂੰ ਭੇਜਿਆ ਕਿ ਮੈਂ ਕਿਹਾ ਮੈਂ ਇਸ ਮੁੰਡੇ ਨਾਲ ਵਿਆਹ ਕਰਾਉਣਾ ਚਾਹੁੰਨੀ ਆ ਤੇ ਉਹ ਉਹਨਾਂ ਦੇ ਘਰੇ ਗਏ ਉਹਨਾਂ ਦੇ ਮਾਪੇ ਮੰਨ ਵੀ ਗਏ ਉਹਨਾਂ ਦੇ ਬ੍ਰਦਰ ਸਿਸਟਰ ਹੀ ਨਹੀਂ ਮੰਨੇ ਉਹ ਕਹਿੰਦੇ ਨਾ ਅਸੀਂ ਇਸ ਕੁੜੀ ਨਾਲ ਵਿਆਹ ਕਰਾਉਣਾ ਹੀ ਨਹੀਂ ਪਤਾ ਨਹੀਂ ਉਹਨਾਂ ਨੂੰ ਕੀ ਪ੍ਰੋਬਲਮ ਕੀ ਨਹੀਂ ਪ੍ਰੋਬਲਮ ਵਿਆਹ ਤੋਂ ਪਹਿਲਾਂ ਇਹ ਮੈਨੂੰ ਚਿਰਾਗ ਹੋਟਲ ਦੇ ਵਿੱਚ ਖੜਦਾ ਰਿਹਾ ਘੂਮਦਾ ਰਿਹਾ ਇਸ ਤਰ੍ਹਾਂ ਮੇਰੇ ਨਾਲ ਕਿ ਮੈਂ ਇਹਦੇ ਨਾਲ ਵਿਆਹ ਕਰਾਉਣਾ ਵਾ ਬਾਅਦ ਵਿੱਚ ਵਿਆਹ ਦੀ ਇਹ ਵਿਆਹ ਤੋਂ ਮੁੱਕਰ ਗਿਆ ਤੇ ਜਦੋਂ ਇਹ ਵਿਆਹ ਤੋਂ ਮੁੱਕਰਿਆ ਤੇ ਮੈਂ ਆਪਣੀ ਗੁੱਸੇ 'ਚ ਆ ਕੇ ਮੈਂ ਮੈਂ ਪਹਿਲਾਂ ਮਾਰੀ ਚੱਲੀ ਸੀ ਮੈਂ ਮਰਨ ਤੋਂ ਬਚੀ ਮੈਂ ਫਿਰ ਬਾਅਦ ਵਿੱਚ ਕਮਿਸ਼ਨਰ ਸਾਹਿਬ ਦੇ ਪੇਸ਼ ਹੋ ਗਈ ਤੇ ਮੈਂ ਉੱਥੇ ਦਰਖਾਸਤ ਦੇ ਦਿੱਤੀ ਉੱਥੇ ਦਰਖਾਸਤ ਦੇ ਦਿੱਤੀ ਪਹਿਲਾਂ 3-4 ਮਹੀਨੇ ਉੱਥੇ ਪੇਸ਼ ਹੀ ਨਹੀਂ ਹੋਇਆ ਘਰ ਦੇ ਵੀ ਕਹਿੰਦੇ ਸੀ ਬੇਦਖਲ ਕੀਤਾ ਉੱਥੇ ਪੇਸ਼ ਨਹੀਂ ਜਦੋਂ ਹੋਇਆ ਜਿਸ ਦਿਨ ਪੇਸ਼ ਹੋਇਆ ਉੱਥੇ ਆ ਕੇ ਕਹਿੰਦਾ ਮੈਂ ਵਿਆਹ ਕਰਾਉਣਾ ਚਾਹੁੰਦਾ ਹਾਂ ਜੀ ਵਿਆਹ ਦੀ ਤਰੀਕ ਵੀ ਰੱਖ ਲਈ ਸਭ ਕੁਝ ਹੋ ਗਿਆ ਤੇ ਬਾਅਦ ਵਿੱਚ 3 ਮਹੀਨੇ ਬਾਅਦ ਵਿਆਹ ਹੀ ਮੇਰਾ ਵਿਆਹ ਮਾਰਚ ਦੀ 30 ਤਰੀਕ ਨੂੰ ਹੀ ਤੇ 30 ਤਰੀਕ ਤੋਂ 3 ਮਹੀਨੇ ਨੇ ਮੈਨੂੰ ਇੱਕ ਫੋਨ ਨਹੀਂ ਕੀਤਾ ਵਿਆਹ ਦੀ ਤਰੀਕ ਵੀ ਰੱਖ ਕੇ ਇੱਕ ਵੀ ਫੋਨ ਨਹੀਂ ਕੀਤਾ ਕਿੱਦਾਂ ਜਾਂ ਕਿੱਥੇ ਆ ਜਾਂ ਕਿੱਦੇ ਨਹੀਂ ਵਿਆਹ ਦੀ ਤਿਆਰੀ ਹੋ ਗਈ ਜਾਂ ਨਹੀਂ ਹੋਈ ਕਿੱਦਾਂ ਕੁਝ ਵੀ ਨਹੀਂ ਕੀਤਾ 29 ਤਰੀਕ ਨੂੰ ਮੇਰਾ ਵਿਆਹ 29 ਤਰੀਕ ਨੂੰ 30 ਤਰੀਕ ਨੂੰ ਮੇਰਾ ਵਿਆਹ 29 ਤਰੀਕ ਨੂੰ ਮੈਨੂੰ ਫੋਨ ਕਰਨ ਦੇ ਕੱਲ ਵਿਆਹ ਵਾ ਤੇ ਕਿੱਥੇ ਹੋਣਾ ਕਿੱਥੇ ਨਹੀਂ ਤੇ ਮੈਂ ਕਿਹਾ ਵਿਆਹ ਦੀ ਤਰੀਕ ਤੁਸੀਂ ਰੱਖੀਏ ਦਿਨ ਵੀ ਤੁਸੀਂ ਦੱਸ ਦੋ ਕਿੱਥੇ ਹੋਣਾ ਕਿੱਥੇ ਨਹੀਂ ਤੇ ਮੈਂ ਜਦ ਮੈਨੂੰ ਪੁੱਛਿਆ ਤੇ ਮੈਂ ਕਿਹਾ ਊਮਨ ਸੈੱਲ ਚ ਆ ਜਾਓ ਉੱਥੇ ਮਿਲਾਂਗੇ ਤੇ ਉੱਥੇ ਐਂ ਹੀ ਪਹੁੰਚੇ ਸਾਰਾ ਟੱਬਰ ਮੈਂ ਸਾਰਾ ਕੁਝ ਲੈ ਗਏ ਮੈਂ ਆਪਣਾ ਸਮਾਨ ਵੀ ਲੈ ਗਈ ਮੈਂ ਪੈਕਿੰਗ ਸਾਰੀ ਆਪਣੀ ਕਰਕੇ ਲੈ ਗਈ ਉਹ ਉੱਥੇ ਆਇਆ ਹੀ ਨਹੀਂ ਉਹਨਾਂ ਦਾ ਕੋਈ ਪਰਿਵਾਰ ਮੁੰਡਾ ਹੀ ਨਹੀਂ ਆਇਆ ਕੋਈ ਵੀ ਨਹੀਂ ਆਇਆ ਉਹਨਾਂ ਦਾ ਪਰਿਵਾਰ ਸਾਰਾ ਇੱਥੇ ਚਰਚਾ ਚ ਆਇਆ ਸਾਡੇ ਘਰ ਦੇ ਲੱ ਉਹ ਕੋਈ ਨਹੀਂ ਮਨ ਮਨਾ ਕੀਤਾ ਕਿ ਕਾਰਨ ਲਗਾ ਪਤਾ ਨਹੀਂ ਕਿਉਂ ਮੈਨੂੰ ਮਨਾ ਕੀਤਾ ਕਿਉਂ ਨਹੀਂ ਮਤਲਬ ਜੂਸ ਕਰਕੇ ਮੈਨੂੰ ਛੱਡ ਦਿੱਤਾ ਉਹਨੇ ਉਹਨੇ ਮੈਂ ਨਾ ਗਲਤ ਕੀਤਾ ਉਹਨੂੰ ਉਹਦੀ ਬੰਦੀ ਮੈਂ ਇਹੀ ਚਾਹੁੰਨੀ ਆ ਕਿ ਹੁਣ ਉਹਦੇ ਤੇ ਬੰਦੀ ਕਾਰਵਾਈ ਕੀਤੀ ਜਾਵੇ ਉਹਨੂੰ ਸਜ਼ਾ ਦਿੱਤੀ ਜਾਵੇ ਤੁਸੀਂ ਹੁਣ ਉਹਨਾਂ ਵਿਆਹ ਕਰਨਾ ਚਾਹੁੰਦੇ ਹੋ ਮੈਂ ਹੁਣ ਉਹਨਾਂ ਵਿਆਹ ਕਰਨਾ ਨਹੀਂ ਚਾਹੁੰਨੀ ਉਹਨੇ ਮੈਨੂੰ ਅੱਦਵਚਾਲੇ ਛੱਡ ਦਿੱਤਾ ਲੱਗਦਾ ਜਨਮ ਵਾਲੀਆਂ ਸੋਹਾਂ ਖਾਂਦੀਆਂ ਸੀ ਹਾਂਜੀ ਉਹਨੇ ਕੀਤੀਆਂ ਸੀ ਮੈਂ ਨਭਾਈਆਂ ਉਹਨੇ ਨਹੀਂ ਨਭਾਈਆਂ ਉਹ ਵੀ ਤਾਂ ਉਹ ਪਿਆਰ ਕਰਦਾ ਕਿ ਜੇ ਤੁਸੀਂ ਉਹਨਾਂ ਪਿਆ ਕਰਦੇ ਉਹ ਮੈਨੂੰ ਕਰਦਾ ਸੀ ਮੈਂ ਵੀ ਉਹਨੂੰ ਕਰਦੀ ਸੀ ਪਰ ਮੈਨੂੰ ਨਹੀਂ ਪਤਾ ਹੁਣ ਉਹ ਕਿਸੇ ਦੇ ਦਬਾਅ 'ਚ ਆ ਕੇ ਕਰ ਨਾ ਕਰਨ ਦਿਆ ਜਾਂ ਨਹੀਂ ਕਰਨ ਦਿਆ ਇਹ ਨਹੀਂ ਮੈਨੂੰ ਪਤਾ ਪਰ ਮੈਂ ਉਹਨੂੰ ਪਿਆਰ ਕਰਦੀ ਸੀ ਪਰ ਹੁਣ ਉਹ ਮੇਰੇ ਮਨ ਤੋਂ ਉੱਤਰ ਗਿਆ। ਵੂਮਨ ਸੈਲ ਜਾਂਦੀ ਕੀ ਲੋੜ ਗਈ? ਕਿਉਂ? ਉੱਥੇ ਪਹੁੰਚੇ। ਵੂਮਨ ਸੈਲ 'ਚ ਮੈਂ ਐਸੇ ਲਈ ਪਹੁੰਚੀ ਕਿ ਸ਼ਾਇਦ ਉਹਦਾ ਪਰਿਵਾਰ ਪੂਰਾ ਮੰਨ ਜੇ ਤੇ ਮੈਨੂੰ ਅਪਣਾ ਲੇ। ਤੁਸੀਂ ਉੱਥੇ ਦਿਖਾ ਦਿੱਤੀ ਹੋਈ ਨਹੀਂ ਦਿਖਾ। हां जी मैं ओदे खिलाफ दरख्वाशी दीती सी कि ए मेनू ਵਿਆਹ ਦਾ ਝੂਠਾ ਲਾਰਾ ਲਾ ਕੇ ਮੇਰੇ ਨਾਲ ਗਲਤ ਸੰਬੰਧ ਬਣਾ ਕੇ ਤੇ ਮੈਨੂੰ ਅੱਜ ਅਦਵਚਾਲੇ ਛੱਡ ਗਿਆ ਕੀ ਉਹਨਾਂ ਨੇ ਗਲਤ ਲਾ ਦਿੱਤਾ ਉਹਨਾਂ ਨੇ ਇਹੀ ਫੈਸਲਾ ਕੀਤਾ ਸੀ ਕਿ ਅਸੀਂ ਇਹਨਾਂ ਦੋਵਾਂ ਕੁੜੀ ਮੁੰਡੇ ਦਾ ਵਿਆਹ ਕਰਾ ਦਾਂਗੇ ਤੇ ਇੰਨੇ ਮੈਨੂੰ ਇੱਥੋਂ ਤੱਕ ਕਿ ਮੇਰੇ ਪਰਿਵਾਰ ਵੀ ਛਿੜਾ ਦਿੱਤਾ ਮੈਂ ਕਿਸੇ ਨੂੰ ਫੋਨ ਵੀ ਨਹੀਂ ਕਰ ਸਕਦੀ ਕੁਛ ਵੀ ਤੇ ਜਿਸ ਦਿਨ ਵਿਆਹ ਦਾ ਦਿਨ ਨੇੜੇ ਆ ਗਿਆ ਉਸ ਦਿਨ ਮੈਨੂੰ ਰਾਤ ਕਹਿੰਦਾ ਕਿ ਮੈਂ ਤੈਨੂੰ ਰਾਜਸਥਾਨ ਰੱਖਣਾ ਰਾਜਸਥਾਨ ਰੱਖਣਾ ਹੀ ਤੇ ਮੈਨੂੰ 3 ਮਹੀਨੇ ਪਹਿਲਾਂ ਫੋਨ ਕਰਦਾ ਮੈਂ ਆਜਾ ਕੰਮ ਟਰਾਲਾ ਚਲੋਂ ਡਿਆ ਪਿਆ ਮੈਂ ਟਰਾਲਾ ਹੀ ਚਲਾਉਣਾ ਵਾ ਤੇ ਮੈਂ ਤੈਨੂੰ ਉੱਥੇ ਰੱਖਣਾ ਮੇਰੇ ਨਾਲ ਤੂੰ ਇੱਕ ਦਿਨ ਪਹਿਲਾਂ ਤਿਆਰੀ ਕਰਨ ਦੀਆਂ ਇੱਕ ਦਿਨ ਪਹਿਲਾਂ ਚ ਥੋੜਨਾ ਮੈਂ ਮੰਨ ਜਾਂਗੀ ਕਿ ਮੈਂ ਤੈਨੂੰ ਇੱਕਦਮ ਰਾਜਸਥਾਨ ਚਲ ਜਾ ਮੈਂ ਵੀ ਜੋਬ ਕਰਦੀ ਮੈਂ ਇੱਕਦਮ ਆਪਣੀ ਜੋਬ ਥੋੜਨਾ ਛੱਡ ਕੇ ਚਲ ਜਾਾਂਗੀ ਕੀ ਲੱਗਦਾ ਏ ਤੇ ਜਿੰਦਗੀ ਬਰਬਾਦ ਹੋ ਗਈ ਹਾਂਜੀ ਹੁਣ ਹਾਂਜੀ ਮੈਨੂੰ ਹੁਣ ਲੱਗਦਾ ਪਿਆ ਕਿ ਹਾਂ ਇਹਨੇ ਮੇਰੀ ਜ਼ਿੰਦਗੀ ਬਰਬਾਦ ਕਰ ਦੇਣੀ ਬਹੁਤ ਵਧੀਆ ਹੋਇਆ ਕਿ ਆਪ ਹੀ ਨਹੀਂ ਆਇਆ ਉੱਥੇ ਕੀ ਮੰਗ ਕਰਦੇ ਹੋ ਇਖਲਾਫ ਮੈਂ ਇਹੀ ਮੰਗ ਕਰਦੀ ਆ ਕਿ ਇਹਨੂੰ ਇਹ ਇਸ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀਆਂ ਨੇ ਗੱਲਬਾਤ ਕਰਦੇ ਹੋਏ ਕਿਹਾ ਕਿ ਮਾਮਲਾ ਉਹਨਾਂ ਦੇ ਧਿਆਨ ਦੇ ਵਿੱਚ ਆ ਗਿਆ ਤੇ ਅੱਗੇ ਜਾਂਚ ਕੀਤੀ ਜਾ ਰਹੀ ਹੈ। ਤਰਾਹ ਨੂੰ 112 ਤੋਂ ਮਿਲੀ ਸੀ। ਵੀ ਇੱਥੇ ਕੋਈ ਵਿਆਹ ਬੂਦਾ ਹੈਗਾ ਕੋਈ ਚੱਕਰ ਇਹਨਾਂ ਦਾ ਕੁੜੀ ਮੁੰਡੇ ਦਾ। 112 ਤੋਂ ਅਸੀਂ ਆਏ ਆ ਇੱਥੇ ਆ ਕੇ ਅਸੀਂ ਪਤਾ ਕੀਤਾ ਵੀ ਕੁੜੀ ਨੇ ਚੂੜਾ ਪਾਇਆ ਹੋਇਆ ਸੀ। ਠੀਕ ਆ ਤਿਆਰ ਬਿਆ ਤਿਆਰ ਬੈਠੀ ਸੀ। ਤੇ ਮੁੰਡਾ ਨਹੀਂ ਪਹੁੰਚਿਆ ਉੱਥੇ। ਤੇ ਅਸੀਂ ਹੁਣ ਆਏ ਆ। 112 ਦੇ ਇਹਦੀ ਆਲਰੇਡੀ ਜਿਹੜੀ ਕੰਪਲੇਂਟ ਆ ਉਹ ਔਮਨ ਸੈਲ ਤੇ ਚੱਲ ਰਹੀ ਆ ਬਾਕੀ ਡੀਲ ਉਹ ਹੀ ਕਰਨਗੇ ਪਿੱਛੇ ਹੋ ਜਾਓ ਕੀ ਤੁਹਾਡੇ ਕੋਲ ਕੋਈ ਗੱਲ ਹੈ ਹਾਡੇ ਕੋਲ ਅਸੀਂ ਉਹਨਾਂ ਨੂੰ ਇਨਫੋਰਮ ਕਰ ਦਿੱਤਾ ਹੈ ਹੁਣ ਉਹ ਆਪਣੇ ਔਮਨ ਸੈਲ ਦੇ ਇੰਚਾਰਜ ਜਿਹੜੇ ਨੇ ਲੇਡੀਜ਼ ਲੱਗੇ ਉਹ ਦੇਖਣ ਤੁਹਾਨੂੰ ਕੀ ਦੱਸਿਆ ਕੁੜੀ ਨੇ ਆਪਣੇ ਕੋਲ ਹਾਂ ਹਾਨੂੰ ਤੇ ਇਹੋ ਕੋਈ ਦੱਸਿਆ ਵੀ ਮੈਂ ਹੁਣ ਮੈਰਿਜ ਨਹੀਂ ਕਰਾਉਣਾ ਚਾਹੁੰਦੀ ਪਹਿਲਾਂ ਮੈਂ ਕਰਾਉਣਾ ਚਾਹੁੰਦੀ 6 ਸਾਲ ਤੋਂ ਮੈਂ ਫਿਜ਼ੀਕਲ ਰਿਲੇਸ਼ਨ ਹੀ ਜਣਾਣਾ ਠੀਕ ਹੈ ਨਾ ਕਿ ਦੱਸਿਆ ਲਈ ਬਿਆਹ ਦਾ ਟਾਈਮ ਸੀ ਗਿਆ ਦਾ ਹਾਂ ਦੱਸਿਆ ਅੱਜ ਬਿਆਹ ਦਾ ਟਾਈਮ ਹੀ ਨਹੀਂ ਪਹੁੰਚਿਆ ਲੜਕਾ ਨਹੀਂ ਪਹੁੰਚਿਆ ਹੁਣ ਜੋ ਕਿ ਬੰਦੀ ਕਾਰਵਾਈ ਹੈ ਕਹਿੰਦੇ ਕਰਦੇ ਤੁਹਾਡੀ ਗੱਲ ਹੋਈ ਕਿ ਪਰਿਵਾਰ ਦੂਜੇ ਪਰਿਵਾਰ ਨਾਲ ਨਹੀਂ ਸਾਡੀ ਨਹੀਂ ਉਹਨਾਂ ਨਾਲ ਕੋਈ ਗੱਲ ਹੋਈ ਜੇ ਸਬਾਤ ਨੂੰ ਦੱਸਿਆ ਹੁਣ ਆਪਸਾਂ ਨੂੰ ਤੇ ਨੌਚ ਚ ਲਿਆ ਨਿਆਲ ਤਾਂ ਨੌਚ ਚ ਲਿਆਤਾ ਮੈਂ ਰੀਡਰ ਸਾਹਿਬ ਦੇ ਨੌਚ ਚ ਲਿਆਤਾ ਸੀ ਐਸ ਐਚਓ ਦੇ ਨੌਚ ਚ ਲਿਆਤਾ ਠੀਕ ਹੈ ਇਹ ਵੋਮਨ ਸੈਲ ਦਾ ਮਸਲਾ ਉਹੋ ਹੀ ਕਰਨਗੇ ਹਾਲੇ ਅਸੀਂ ਮੌਕੇ ਤੇ ਆਉਣਾ ਹੀ ਅਸੀਂ ਮੌਕੇ ਤੇ ਕਰਕੇ ਵੀਟ ਕਰ ਲਈਏ ਅਲੱਦਾ ਕੁੜੀ ਨਾਲ ਸਾਥ ਮਿਲੂਗਾ ਮਿਲਣਾ ਚਾਹੀਦਾ ਮਿਲੂਗਾ ਜਰੂਰ ਮਿਲੂਗਾ ਨਾਲ ਹੀ ਕਦੀ ਗੱਲ ਇਹ ਕੋਈ ਪਹਿਲਾ ਮਾਮਲਾ ਨਹੀਂ ਜਦੋਂ ਕਿਸੇ ਕੁੜੀ ਦੇ ਨਾਲ ਅਜਿਹਾ ਹੋਇਆ ਹੋਵੇ ਇਸ ਤੋਂ ਪਹਿਲਾਂ ਵੀ ਇੱਕ ਹੋਰ ਮਾਮਲਾ ਸਾਹਮਣੇ ਆਇਆ ਸੀ ਜਿੱਥੇ ਕਿ ਕੁੜੀ ਸਾਜ ਝੱਜ ਕੇ ਆਪਣੇ ਲਾੜੇ ਦਾ ਇੰਤਜ਼ਾਰ ਕਰ ਰਹੀ ਸੀ ਪਰ ਮੌਕੇ ਤੇ ਬਰਾਤ ਲੈ ਕੇ ਨਾ ਪਹੁੰਚਿਆ ਤਾਂ ਅਜਿਹਾ ਹੀ ਇਸ ਲੜਕੀ ਦੇ ਨਾਲ ਹੋਇਆ ਹਕੀਕਤ ਦੀ ਵੀ ਪੰਜਾਬੀ ਲਈ ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ ਦੀ ਰਿਪੋਰਟ